ਮਲੋਟ ਦੀਆਂ ਅਨਾਜ ਮੰਡੀਆਂ ਵਿੱਚੋਂ ਲੋਡਿੰਗ ਹੋ ਕੇ ਟਰੱਕ ਨਜ਼ਦੀਕੀ ਬਣੇ ਸੈਲੋ ਗੋਦਾਮਾਂ ਵਿੱਚ ਅਨਲੋਡਿੰਗ ਹੋਣ ਲਈ ਜਾ ਰਹੇ ਨੇ। ਅੱਜ ਦੁਪਹਿਰ ਵੇਲੇ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਨਜ਼ਦੀਕ ਲਿੰਕ ਰੋਡ ਤੇ ਇੱਕ ਟਰੱਕ ਪਲਟ ਗਿਆ, ਜਿਸ ਦੌਰਾਨ ਇੱਕ 24 ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਜੂਦਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਪਿੰਡ ਦਾਨੇ ਵਾਲਾ ਦੇ ਸਾਬਕਾ ਸਰਪੰਚ ਸੁਖਪਾਲ ਸਿੰਘ ਨੇ ਕਿਹਾ ਕਿ ਗੋਦਾਮ ਵਿੱਚ ਟਰੱਕ ਅਨਲੋਡਿੰਗ ਹੋਣ ਲਈ ਜਾ ਰਿਹਾ ਸੀ, ਜਦਕਿ ਰਸਤੇ ਦੇ ਵਿੱਚ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਅਤੇ ਇਹ ਟਰੱਕ ਜਦੋਂ ਗੋਦਾਮ ਵੱਲ ਜਾ ਰਿਹਾ ਸੀ ਤਾਂ ਅਚਾਨਕ ਨਾਲ ਲੱਗਦੇ ਖੇਤ ਦੇ ਵਿੱਚ ਪਲਟ ਗਿਆ, ਜਿਸ ਦੌਰਾਨ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਵਾਸੀ ਮਲੋਟ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਲੋਕ ਜ਼ਖਮੀ ਹੋ ਗਏ। ਉਹਨਾਂ ਨੇ ਕਿਹਾ ਕਿ ਉਹ ਮੰਗ ਕਰਦੇ ਹਨ ਕਿ ਟਰੱਕ ਦੀ ਅਨਲੋਡਿੰਗ ਦੀ ਚਾਲ ਵਧਾਈ ਜਾਵੇ ਤਾਂ ਜੋ ਨੈਸ਼ਨਲ ਹਾਈਵੇ ਉੱਪਰ ਲੱਗੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਣੀਆਂ ਉਹ ਘਟ ਸਕਣ ਅਤੇ ਕੋਈ ਵੀ ਹਾਦਸਾ ਨਾ ਵਾਪਰ ਸਕੇ। ਦੂਜੇ ਪਾਸੇ ਮੌਕੇ ਤੇ ਪੁੱਜੇ ਥਾਣਾ ਸਿਟੀ ਮਲੋਟ ਦੇ ਮੁਖੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਮੌਕੇ ਤੇ ਹੀ ਉਹ ਪੁੱਜ ਗਏ ਹਨ ਅਤੇ ਟਰੱਕ ਪਲਟ ਜਾਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੋ ਲੋਕ ਜ਼ਖਮੀ ਹੋ ਗਏ ਨੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਵੀ ਤੁਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਹੈਗੇ ਹੋ, ਕੀ ਹਾਦਸਾ ਕੀ ਵਾਪਰਿਆ ਹੈਗਾ ਤੇ ਕੀ ਕਾਰਨ ਕੀ ਹਾਦਸੇ ਦੇ ਮਗਰ?
ਦੇਖੋ ਜੀ, ਅਨਲੋਡਿੰਗ ਦਾ ਕੰਮ ਚੱਲ ਰਿਹਾ। ਹਾਦਸਾ ਇਹ ਵਾਪਰਿਆ ਵੀ ਇਹ ਗੱਡੀ ਲਾਈਨਾਂ 'ਚ ਲੱਗੀ ਹੋਈ ਸੀ ਤੇ ਮਗਰ ਖੜੀ ਸੀ। ਜਦੋਂ ਇਹਦੀ ਵਾਰੀ ਆਈ ਤੇ ਇੱਕ ਵੀਰ ਨੇ ਆ ਕੇ ਕਿਹਾ ਵੀ ਭਾਈ ਤੁਹਾਡੀ ਵਾਰੀ ਆ ਗਈ, ਜਾਓ ਤੋਰੋ। ਉੱਥੋਂ ਗੱਡੀ ਤੋਰੀ ਹੈ, ਦੂਜੀ ਸਾਈਡ ਆ ਕੇ ਤਾਰਤੀ ਗੱਡੀ। ਰੱਬ ਨੂੰ ਪਤਾ ਹੈ ਕਿਵੇਂ ਉਤਰੀ ਹੈ, ਕੀ ਕਾਰਨ ਹੋਇਆ ਹੈ। ਗੱਡੀ ਉਤਰਨ ਕਰਕੇ ਗੱਡੀ ਪਲਟ ਗਈ ਜੀ। ਵਾਹਨ ਥੱਲੇ ਨੀਵਾਂ ਸੀਗਾ, ਮੰਨ ਕੇ ਸਿੰਗਲ ਲਾਈਨ ਕਰਕੇ ਅਸੀਂ ਤਾਂ ਇਹਨੂੰ ਚਲਾ ਰਹੇ ਹਾਂ। ਕਾਫੀ ਟ੍ਰੈਫਿਕ ਦੀ ਵੀ ਸਮੱਸਿਆ ਤੇ ਹੋਰ ਕਾਫੀ ਸਮੱਸਿਆ ਵੀ ਇਹਦੇ ਵਿੱਚ ਆ ਰਹੀਆਂ। ਇਹ ਗੱਡੀ ਥੱਲੇ ਉਤਰਨ ਕਾਰਨ ਗੱਡੀ ਉਹਨਾਂ ਦੇ ਉੱਪਰ ਪਲਟ ਗਈ। ਗੱਟਿਆਂ ਦਾ ਵਜ਼ਨ ਜ਼ਿਆਦਾ ਹੋਣ ਕਾਰਨ ਇਸ ਵਿਚਾਰੇ ਦੀ ਡੈਥ ਹੋ ਗਈ ਤੇ ਇਸ ਦੇ ਨਾਲ ਦੇ ਦੋ ਜਿਹੜੇ ਸਾਥੀ ਸੀ ਉਹ ਛਾਲਾਂ ਮਾਰ ਗਏ।
ਕੀ ਤੁਸੀਂ ਕਹਿ ਰਹੇ ਹੋ ਵਜਨ ਜ਼ਿਆਦਾ ਹੋਣ ਕਰਕੇ, ਕੀ ਲੱਗਦਾ ਹੈਗਾ ਵੀ ਇਹ ਕਾਨੂੰਨ ਤੋਂ ਬਾਹਰ ਜਿਹੜਾ ਹੈਗਾ ਓਵਰਲੋਡ ਜਿਹੜਾ ਲੱਗਦਾ?
ਨਹੀਂ, ਓਵਰਲੋਡ ਨਹੀਂ ਸੀ ਸਰ। ਤੁਸੀਂ ਲੋਡਿੰਗ ਦੇ ਹਿਸਾਬ ਨਾਲ ਵੀ ਵਜ਼ਨ ਦਾ ਬੰਦੇ 'ਚ ਕੀ ਪਿਆ ਜੀ? ਲੋਡਿੰਗ ਦੇ ਹਿਸਾਬ ਨਾਲ FCI unloading ਮਾਲ ਬਿਲਕੁਲ ਨਹੀਂ ਉਤਾਰਦੀ ਜੀ। ਇਹ 'ਚ ਕੋਈ ਦਿਨ, ਕਿਉਂਕਿ ਉਹਨਾਂ ਦੇ ਆਪਣੇ ਕਾਨੂੰਨ ਹੈ ਤੇ
ਜਿਵੇਂ ਕਿ ਲੋਡਿੰਗ ਨੂੰ ਲੈ ਕੇ, ਅਨਲੋਡਿੰਗ ਨੂੰ ਲੈ ਕੇ ਜਿਹੜੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਟਰੱਕ ਦੀਆਂ ਇੱਕ ਸਾਈਡਾਂ ਦੇ ਉੱਤੇ, ਹਾਈਵੇ ਉੱਤੇ ਵੀ ਬੜਾ ਜਾਮ ਹੈਗਾ, ਕੋਈ ਹੋਰ ਵੀ ਹਾਦਸਾ ਵਾਪਰ ਸਕਦਾ ਇਸ ਨੂੰ ਲੈ ਕੇ?
ਹਾਂ, ਵਾਪਰ ਸਕਦਾ ਜੀ। ਇਹਦੇ ਲਈ ਸਿੱਧਾ FCI ਤੇ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ, ਜੋ ਖੱਜਲ ਖਰਾਬ ਲੋਕਾਂ ਨੂੰ, ਜਿਹੜਾ ਸੀਜ਼ਨ 15 ਦਿਨਾਂ ਦਾ ਸੀ ਅੱਜ ਉਹ 40 ਦਿਨਾਂ ਦਾ ਤਾਂ ਹੋ ਗਿਆ ਤੇ ਲਗਭਗ 40 ਦਿਨਾਂ ਦੇ ਕਰੀਬ ਹੀ ਹੋਰ ਸੀਜ਼ਨ ਤੇ ਲੱਗਣੇ ਜੀ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਵੀ ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਟਰੱਕ ਵੀ ਵਾਲੇ ਵੀ ਆਪਦੀ ਜਿਹੜੀ ਹੈਗੀ ਆ ਇਹਤਿਆਤ ਵਰਤਣ, ਜਿਹੜੇ ਹੈਗੇ ਦੂਸਰੇ ਪਾਸੇ ਪ੍ਰਸ਼ਾਸਨ ਵੀ ਇਸ ਪਾਸੇ ਸਹਿਯੋਗ ਦੇਵੇ?
ਸਰ, ਇਸ ਪਾਸੇ ਜੇਕਰ ਮੰਨ ਕੇ ਚਲੋ FCI ਸਾਡਾ ਸਾਥ ਦੇਵੇ, ਜਿਵੇਂ ਉਹਨਾਂ ਦੀ ਲੋਡਿੰਗ ਦਾ ਲੱਖ ਗੱਟੇ ਦਾ ਡੇਲੀ ਉਹਨਾਂ ਨੇ ਲੋਡ ਅਨਲੋਡਿੰਗ ਕਰਨੀ ਹੈ, ਲੇਕਿਨ ਉਹ 23 ਤੋਂ 25 ਹਜ਼ਾਰ, ਅਖੀਰ 30 ਹਜ਼ਾਰ ਲੋਡ ਕਰ ਅਨਲੋਡਿੰਗ ਕਰਦੇ ਹੈ, ਜਿਹਦੇ ਨਾਲ ਦਿੱਕਤ ਆ ਰਹੀਆਂ। 4-400 ਗੱਡੀ ਜਿਹੜੀ ਲਾਈਨਾਂ 'ਚ ਖੜੀ ਹੈ ਜੀ।
ਜੇਕਰ
ਤੇ ਇੱਕ ਗੱਡੀ ਟਰੱਕ ਸੀਗਾ 10 ਟਾਇਰਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਔਰ ਪੀਤਾ ਦੀ ਡੈਥ ਹੋ ਗਈ ਤੇ ਦੋ ਜਣੇ ਜਿਹੜੇ ਨਾਲ ਦੇ ਸੀ ਉਹ ਠੀਕ ਹੈ, ਉਹਨਾਂ ਦਾ ਬਚਾਅ ਹੋ ਗਿਆ।
ਕੀ ਕਾਰਨ ਕੀ ਹੈਗਾ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਘਟਣ ਦਾ ਕਾਰਨ ਬਣਿਆ ਹੈਗਾ?
ਇਹ ਤਾਂ ਜੀ ਜਿਹੜੇ ਉਹਨਾਂ ਦੇ ਨਾਲ ਵਾਲੇ ਹੈਗੇ ਆ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸਟੇਟਮੈਂਟ ਲੈ ਕੇ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਅੱਗੇ ਜਿਹੜੀ ਬਣਦੀ ਉਹ ਕਾਰਵਾਈ ਕਰਾਂਗੇ ਜੀ।
ਕਿਸ ਕਿਸ ਚੀਜ਼ ਦਾ ਲੋਡ ਸੀਗਾ ਤੇ ਕਿਸ ਤਰ੍ਹਾਂ ਜਾ ਰਿਹਾ ਸੀਗਾ?
ਇਹਦੇ ਵਿੱਚ ਜੀ ਕਣਕ ਲੋਡ ਸੀਗੀ ਜੀ, ਉਹ ਇੱਥੇ ਖਾਲੀ ਕਰਨ ਆਏ ਸੀ ਸੈਲੋ ਪਲਾਂਟ ਦੇ ਵਿੱਚ।
ਬੜਾ ਜਿਹੜਾ ਕਿ ਜਾਮ ਵੀ ਲੱਗਿਆ ਹੈਗਾ ਰੋਡ ਦੇ ਉੱਤੇ, ਜਿਹੜਾ ਹੈਗਾ ਆਮ ਆਵਾਜਾਈ ਦੇ ਵਿੱਚ ਵਿਘਨ ਪੈ ਰਿਹਾ ਹੈਗਾ, ਕੋਈ ਇਸ ਨੂੰ ਕੰਟਰੋਲ ਕਰ ਰਹੇ ਹੋ ਇਸ ਤੇ?
ਨਹੀਂ ਜੀ, ਲਿਫਟਿੰਗ ਦਾ ਹੈਗਾ ਜੀ, ਉਹ ਕਰ ਰਹੇ ਆ ਜੀ ਪ੍ਰੋਪਰ ਆਪਦਾ ਜੋ ਕੰਮ ਜਿਵੇਂ ਚੱਲ ਰਿਹਾ ਜੀ, ਤੇਜ਼ੀ ਦੇ ਨਾਲ ਕਰਵਾ ਰਹੇ ਹਾਂ ਜੀ।